ਗੁਰੀ
ਤੇ ਭਾਈ
ਭਾਈ, ਗੁਰੀ ਹੈ ਨਹੀਂ ਘਰੇ?
ਗੁਰੀ ਘਰੇ ਹੀ ਹੈਗਾ। ਠੀਕ ਹੋ?
ਬੁਲਾਇਓ ਮਾੜਾ।
ਆ ਆਪਣਾ ਗੁਰੀ ਹੈ ਘਰੇ?
ਹਾਂ, ਕਿਹਾ ਸੀ ਲੱਗੋ ਤਾਂ।
ਪਤੇ ਆਇਆ ਸੀਗਾ।
ਕੀ ਕੰਮ ਸੀਗਾ?
ਕੁਛ ਨਹੀਂ, ਮਾੜਾ ਜਿਹਾ ਖੇਤ ਹੀ ਜਾ ਕੇ ਆਉਣੇ ਆ।
ਆ ਨਹੀਂ ਆਉਂ ਕੋਈ।
ਤੇ ਆਈ ਆ ਉਹ ਅੱਜ ਮੇਰੇ ਤੜਕੇ ਰੋਟੀ ਨਹੀਂ ਖਾਈ।
ਹਾਂ।
ਜਾ ਗੁਰੀ, ਆ ਜਾ।
ਆ ਖਾ ਦੂੰ।
ਕਿਵੇਂ ਚਾਚਾ?
ਠੀਕ ਹੈ ਗੁਰੀ।
ਹੋਰ ਕੀ ਕਹਿੰਦਾ?
ਠੀਕ ਹੈ, ਪਿਆ ਹੀ ਸੀ ਅਜੇ।
ਹੋਰ।
ਉਹ ਮਾੜਾ ਜਿਹਾ ਖੇਤ ਜਾ ਕੇ ਆਉਣਾ ਯਾਰ, ਗੇੜਾ ਹੀ ਮਾਰ ਕੇ ਆਉਣਾ ਸੀ।
ਚੱਲੇ ਆਉਣੇ ਆ।
ਚੱਲ ਫਿਰ ਮੋਟਰਸਾਈਕਲ ਕੱਢ ਚੱਲ ਗਏ।
ਕੱਢ ਲੈਣੇ ਮਾਂ, ਮੈਂ ਖੇਤ ਜਾਵਾਂ ਚੰਗਾ ਚਾਚੇ ਨਾਲ।
ਚੱਲ।
ਠੰਡਾ ਹੋ ਰਿਹਾ ਇਹ। ਹੈਂ ਚਾਚਾ?
ਹਾਂ।
ਕੀ ਕੰਮ ਸੀ ਆ? ਮੈਂ ਤਾਂ ਫਿਲਮ ਦੇਖੀ ਜਾਂਦਾ ਸੀ ਚੰਗਾ ਭਲਾ ਘਰੇ ਪਿਆ।
ਉਹ ਕੰਮ ਸੀਗਾ, ਕੰਮ ਵੀ ਦੱਸਾਂਗੇ ਤੈਨੂੰ।
ਇਹੋ ਜਿਹਾ ਕੀ ਕੰਮ ਹੋ ਗਿਆ ਹੈਂ?
ਉਹ ਹੁਣ ਦੇ ਤਾਂ ਦਿੱਤਾ ਮੈਨੂੰ, ਹੁਣ ਉਹਨਾਂ ਡੁੱਲ ਜਾਂਦਾ, ਉਹਨਾਂ ਮੈਥੋਂ ਲੱਗਦਾ ਨਹੀਂ ਵੀ ਮੈਨੂੰ ਉਹਦਾ ਮਾੜਾ ਮੋਟਾ ਹਿਸਾਬ ਕਿਤਾਬ ਵੀ ਦੱਸ ਕੋਈ।
ਅੱਛਾ। ਅੱਛਾ, ਉਹ ਕਰਨਾ ਹੈਗਾ। ਲੈ ਕੱਢ, ਤੈਨੂੰ ਦੱਸਾਂ ਉਹਦਾ ਤਾਂ ਮੈਂ।
ਹੂੰ ਬਹਿ ਜਾ ਸਮਾਰ
ਬੈਠੇ ਲੈ, ਉਹ ਤਾਂ ਮੈਂ ਤੈਨੂੰ ਹੁਣ ਦੱਸ ਦਿੰਦਾ।
ਇੱਥੇ ਆਪਾਂ ਨੂੰ ਕੋਈ ਡਰ ਨਹੀਂ ਕਿਸੇ ਦਾ, ਹੋਰ ਨਹੀਂ।
ਉਹ ਤਾਂ ਤੂੰ ਮੈਨੂੰ ਕੱਲ ਹੀ ਪੁੱਛ ਲੈਂਦਾ, ਮੈਂ ਦੱਸ ਦਿੰਦਾ ਤੈਨੂੰ।
ਉਹ ਐ ਬਸ ਮਾੜਾ ਜਿਹਾ ਪਰਦਾ ਵੀ ਰੱਖਣਾ ਪੈਂਦਾ ਹੈ।
ਹੈਂ?
ਆਹ ਸੀਗਾ।
ਐਂ ਫੋਨ ਧਰ ਲਿਆ ਕਰ, ਹੱਥ ਤੇ ਤਾਂ ਡੁੱਲ ਜਾਂਦਾ ਇਹ।
ਹੂੰ ਹੂੰ ਅੱਛਾ।
ਐਂ ਕਰਕੇ ਨਾ ਕੋਈ ਨੋਟ ਨੂਟ ਹੋਵੇ, ਕੋਈ ਲੈ ਲੈ ਨੋਟ।
ਹੂੰ ਹੂੰ
ਜਿੰਨਾ ਕੁ ਤੂੰ ਲਾਉਣਾ ਹੈ ਆਪਦੇ ਬੇਤਮਕਾ ਇਹ ਤੇ ਪਾ ਲਿਆ ਕਰ। ਪਾ ਲਿਆ?
ਹੂੰ ਹੂੰ
ਪਾ ਕੇ ਇਹਨੂੰ ਇਹਨੂੰ ਫੜ, ਇਹਨੂੰ ਬੰਨ ਲਾ, ਸਮਝ ਗਿਆ?
ਹਾਂ।
ਇਹਨੂੰ ਪਾ ਕੇ ਐਂ ਲਾਈਨ ਬਣਾ ਲਿਆ ਕਰ ਇਹਦੀ।
ਅੱਛਾ।
ਠੀਕ ਹੈ?
ਹਾਂ।
ਐਂ ਲਾਈਨ ਬਣਾ ਕੇ ਆਹ ਦੇ ਚਾਚਾ, ਐਂ ਲਾਈਨ ਬਣ ਗਈ ਨਾ ਇਹਦੀ।
ਮੈਂ ਹਾਂ ਹਾਂ।
ਬਣ ਗਈ। ਜਦੋਂ ਐਂ ਬਣਾ ਲਈ ਪੀਪ ਨਹੀਂ, ਕੋਈ ਨੋਟ ਹੋਵੇ ਦਸ ਦਾ, ਪੰਜ ਸੌ ਦਾ, ਜਿਹੜਾ ਮਰਜ਼ੀ ਹੋਵੇ।
ਆਹੋ।
ਇਹਦੇ ਉਹਦਾ ਐਂ ਕਰਕੇ ਐਂ ਲੱਗ ਜੇ ਖਿੱਚਣ।
ਹਾਂ, ਉਹ ਤੂੰ ਨਾ ਪੀ।
ਉਹ ਇੰਨਾ ਤਾਂ ਅਸੀਂ ਕਰਦੇ ਹੁੰਦੇ ਆ ਕਾਲਜ, ਤੂੰ ਦੱਸੀ ਨਾ ਕੋਈ ਨਾ, ਮੈਂ ਤੈਨੂੰ ਸਿਖਾ ਦਿੰਦਾ, ਐਂ ਕਾਂ ਕਰ ਲਾ।
ਆਹੋ, ਦੱਸਦਾ ਤਾਂ ਮੈਂ ਨਹੀਂ, ਪਰ ਤੂੰ ਲੱਗ ਨਾ ਜਾਈਂ।
ਉਹ ਕਾਹਨੂੰ ਲੱਗਦਾ ਹਾਲ।
ਲੈ ਮੈਨੂੰ ਫੜਾ।
ਖੜੇ, ਮੈਂ ਤੈਨੂੰ ਪਾ ਕੇ ਦਿੰਦਾ। ਖਿੱਚ ਲਾ, ਖਿੱਚ ਲਾ ਇਹਨੂੰ, ਖਿੱਚ ਲਾ ਹਾਰੀ ਨੂੰ।
ਵੈ ਹੋਰ ਇੰਨੇ ਹੀ ਕੰਮ ਸੀ।
ਦੱਸ।
ਹੋਰ ਇਹਨੂੰ ਹੱਥ ਤੇ ਤਾਂ ਖਰਾਬ ਹੋ ਜਾਂਦਾ ਏ।
ਹਾਲ
ਚਾਚਾ ਮੈਨੂੰ ਤਾਂ ਚੱਕਰ ਜਿਹਾ ਆਉਣ ਲੱਗ ਗਿਆ, ਮੈਂ ਤਾਂ ਧੋ ਕੇ ਆਉਣਾ ਮੂੰਹ।
ਹੂੰ ਮੂੰਹ ਧੋਇਆ।
ਤੂੰ ਬਹਿ ਜਾ ਫਿਰ, ਮੋਟਰਸਾਈਕਲ ਨਹੀਂ ਚੱਲਣਾ ਨਹੀਂ ਉੱਥੇ।
ਚੰਗਾ
ਚੱਲ ਗਿਆ ਚਾਚਾ?
ਚੱਲ ਚੱਲ ਚੱਲਦੇ ਆ, ਚੱਲਦੇ ਆ।
ਆ ਜਾ ਫਿਰ ਚੱਲ ਗਏ। ਓ ਡਿੱਗ ਪਿਆ, ਆ ਜਾ।
ਉਹ ਯਾਰ ਪੈਰ ਜਾ ਤਿਲਕ ਗਿਆ ਵੱਟ ਤੋਂ।
ਮੈਨੂੰ ਨਾ ਘਰੇ ਗਾਲਾਂ ਦਵਾ ਦੇ ਕਹਿ ਚਾਚਾ।
ਹਾਂ ਹਾਂ ਨਹੀਂ, ਉਹ ਪੈਰ ਜਾ ਤਿਲਕ ਗਿਆ ਸੀਗਾ ਯਾਰ।
ਐਂ ਕਾਹਤੋਂ ਕਰੀ ਜਾਂਦਾ ਤੂੰ? ਪੈਰ ਕਾਹਨੂੰ ਤਿਲਕ ਗਿਆ, ਤੂੰ ਬਾਹਲਾ ਲਾ ਗਿਆ।
ਉਹ ਮੈਨੂੰ ਕਿਹੜਾ ਇੰਨਾ ਭੇਦ ਸੀ ਫਿਰ।
ਤੂੰ ਮੈਨੂੰ ਘਰੇ ਹੁਣ ਆਹੋ ਦਾ ਦੱਸ ਦੁੱਸ ਨਾ ਦੇਈਂ ਜਾ ਕੇ ਹੁਣ।
ਨਹੀਂ ਨਹੀਂ ਦਾਦਾ, ਤੂੰ ਮੋਟਰਸਾਈਕਲ ਤਾਂ ਲੈ ਜਾਏਗਾ।
ਪਤਾ ਹਾਂ ਮੋਟਰਸਾਈਕਲ ਦਾ ਕੋਈ ਨਾ ਮੈਂ ਲੈ ਜੂ, ਮੇਰਾ ਤਾਂ ਰੋਜ਼ ਦਾ ਕਰਤੂਤ ਹੈ ਮੇਰੀ ਤਾਂ। ਚੱਲ ਗਏ ਹੁਣ?
ਮਾੜਾ ਜਿਹਾ ਮੂੰਹ ਧੋ ਲਾ ਮੈਂ।
ਧੋਇਆ ਜਾ ਮੂੰਹ ਧੋਇਆ, ਹੌਲੀ ਜਾਈ ਕਿ ਚੱਲਾਂ ਨਾਲ?
ਚੰਗਾ। ਨਾ ਨਾ ਵਗ ਜੂ ਮੈਂ।
ਵੇਖ ਕੇ ਆਈ ਚਾਚਾ, ਕਿਤੇ ਖੂਹ ਚ ਨਾ ਡਿੱਗ ਪਈ ਕਿਤੇ ਮਰ ਕਰ ਕਰਦੇ ਉਹੀ ਕੰਮ।
ਉਹ ਨਹੀਂ ਡਿੱਗਦਾ, ਨਹੀਂ ਡਿੱਗਦੇ।
ਆ ਜਾ ਬਹਿ ਜਾ।
ਚੱਲ ਗਏ ਆਪਾਂ ਹੁਣ।
ਚੱਲ ਗਏ ਨੀ, ਮੈਂ ਤਾਂ ਹੋਰ ਸਕੀਮ ਲਾਈ ਆ ਹੁਣ।
ਹੂੰ
ਘਰੇ ਤਾਂ ਮਿਲਣਗੀਆਂ ਗਾਲਾਂ, ਬਾਹਲੇ ਹੋ ਗਏ ਆਪਾਂ ਦੋਨੇ।
ਹੂੰ
ਆਪਾਂ ਇੱਥੇ ਜਦੋਂ ਨਸ਼ਾ ਢੈਲਾ ਹੋ ਜੂ ਉਦੋਂ ਨੂੰ ਮਾੜਾ ਮੋਟਾ ਨਾਲ ਤਾਂ ਕਣਕ ਦੇਖ ਆਉਣੇ ਆ, ਤੇ ਨਾਲੇ ਸਬਜ਼ੀ ਚ ਪਾਲਕ ਜੀ ਇਹ ਪੱਟ ਦਿਆਂਗੇ ਆਪਾਂ।
ਚੱਲ ਹਾਂ ਹਾਂ ਐਂ ਕਰ।
ਹਾਂ ਆ ਜਾ, ਹੌਲੀ ਹੌਲੀ ਆ ਜੀ, ਪਰ ਡਿੱਗ ਡੁੱਗ ਨਾ ਪਈ। ਆ ਜਾ।
ਨਾ ਨਾ ਹੁਣ ਤਾਂ ਸੈੱਟ ਆਉਂਦਾ।
ਮੇਰੇ ਤਾਂ ਪੈਰ ਨਿਕਲਣ ਲਾਤੇ ਭੈਣ ਦੇ ਖਾਣੇ ਜਾਵਾਂ।
ਪੈਰ ਤਾਂ ਹੁਣ ਮੇਰੇ ਵੀ ਨਿਕਲਦੇ ਨਾ।
ਹੂੰ ਆ ਕਣਕ ਵਧੀਆ ਉੱਗਰੀ ਐ,
ਕਣਕ ਤਾਂ ਵਧੀਆ ਖੜੀ ਆ ਇੱਥੇ ਆਪਾਂ ਕੱਖ ਤੇਰੇ।
ਉਹ ਤਾਂ ਆ ਕੇ ਪੱਟਦੇ ਆ ਜਾਂ ਕਣਕ ਦੇਖ ਆਉਣੇ ਆ। ਆ ਦੇ ਕੋਰ ਖੜੀ ਐ ਜਮਾ, ਪਾਣੀ ਨੀ ਲਾਇਆ ਹਜੇ, ਬਸ ਲਾ ਦਿਆਂਗੇ ਹੁਣ।
ਪਾਣੀ ਲਾ ਦੇ ਹੁਣ।
ਆ ਜਾ ਚੱਲ ਗਏ। ਉਹ ਅਗਲੀ ਤਾਂ ਹਾਲੀ ਦੇਖ ਕੇ ਆਉਣਾ, ਪਾਣੀ ਲਾਇਆ ਸੀ ਉਹ ਚ ਰੇਹ ਸਿੱਟੀ ਸੀਗੀ।
ਆ ਦੇਖ ਹੁਣ ਪਾਣੀ ਲਾ ਦੇ ਇਹਨੂੰ।
ਹੈਂ
ਉਹ ਪਾਣੀ ਲਾ ਦੇ ਕਣਕ ਨੂੰ।
ਲੱਗ ਜੂ ਭੈਣ, ਕੋਈ ਨਾ ਲਾ ਦਿਆਂਗੇ।
ਆ ਇਹਦੇ ਨਾਲ ਹੀ ਜਾ ਰਲੂਗੀ ਇਹ, ਜਦੋਂ ਰੇਹ ਰੂ ਪਾਤੀ ਪਾਣੀ ਧਾਣੀ ਲਾਤਾ ਨਾ, ਇਹਦੇ ਨਾਲ ਹੀ ਜਾ ਰਲੂਗੀ।
ਹੂੰ ਚਾਚਾ ਓਏ, ਓ ਚਾਚਾ ਬਾਈ ਯਾਰ ਵੱਟ ਤੇ ਮੇਰਾ ਤਾਂ ਗਲਤ ਹੋ ਗਿਆ ਕਿ ਡਿੱਗੂਗਾ ਮੈਂ ਤਾਂ।
ਹਾਂ ਅੱਛਾ, ਫਿਰ ਮੋਟਰਸਾਈਕਲ ਕਿਵੇਂ ਲਿਜਾਏਗਾ?
ਹੋਰ ਗਲਤ ਕਰ ਲਿਆ ਕੰਮ।
ਤੈਨੂੰ ਆਖਿਆ ਸੀਗਾ ਮੈਂ, ਤੂੰ ਨਾ, ਤੂੰ ਤਾਂ ਮੈਨੂੰ ਸਿਖਾਉਂਦਾ ਸਿਖਾਉਂਦਾ ਵੱਧ ਹੋ ਗਿਆ।
ਚਾਚਾ ਉਲਟੀ ਆਊ ਆ ਲੱਗਦਾ ਮੈਨੂੰ।
ਹੂੰ। ਉਹ ਤੋਰਾ ਫੇਰਾ ਜਿਹਾ ਕਰ ਲਾ ਮਾੜਾ ਮੋਟਾ ਤੇ ਉਹਦੇ ਨਾਲ ਸੈੱਟ ਹੋ ਜਾਏਗਾ। ਤੈਨੂੰ ਆਖਿਆ ਤਾਂ ਸੀਗਾ ਮੈਂ ਕਿਹਾ ਤੂੰ ਨਾ ਲਾ ਨਾਲ।
ਚੱਲ ਆ ਜਾ ਫਿਰ ਆਪਾਂ ਵਾਪਸੀ ਚੱਲਦੇ ਹਾਂ। ਹੁਣ ਤਾਂ ਕਿਹੜੀ ਕਣਕ ਕਣਕ ਦੇਖੀ। ਕਾਲਾ ਕਿੱਧਰ ਗਿਆ? ਦੇਖੇ ਨਹੀਂ ਉਹ
ਉਹ ਕਿਤੇ ਬਾਹਰ ਗਿਆ ਹੈਗਾ,
ਕਿੱਧਰ ਭੱਗ ਗਿਆ।
ਪਤਾ ਨਹੀਂ ਕਿਤੇ ਗਿਆ ਉਹ, ਮੈਨੂੰ ਤਾਂ ਆਪ ਨਹੀਂ ਟੱਕਰਿਆ, ਦੋ ਦਿਨ ਹੋ ਗਏ।
ਅੱਛਾ, ਮਹਾ ਪੁੱਛ ਲੈਂਦੇ ਉਹ ਤੋਂ ਕੋਈ ਸਮਾਨ ਬਦਲੇ ਬਾਰੇ ਹੈਂ।
ਹੂੰ। ਆਜੂ ਆ ਅੱਜ ਆਥਣ ਨੂੰ ਤਾਂ ਉਹ ਆਊਗਾ, ਬਾਹਲੇ ਦਿਨ ਨਹੀਂ ਰਹਿੰਦਾ ਕਿਤੇ।
ਅੱਛਾ ਚਾਚਾ, ਸਬਜ਼ੀ ਦੇਖ ਲੈ ਲੈ ਕੇ ਜਾਣੀ ਹੈਗੀ ਤੇ ਚੈੱਕ ਕਰ ਲੈ ਵੀ ਹੈਗੀ ਆ ਪੱਟਣ ਵਾਲੀ ਕਿ ਨਾ, ਫੇਰ ਤਾਂ ਲੈ ਚੱਲਾਂ, ਨਹੀਂ ਚੱਲਦੇ ਆ ਫਿਰ।
ਹਾਂ, ਦੇਖ ਲਓ ਸਬਜ਼ੀ ਯਾਰ, ਛੋਟੀ ਲੱਗਦੀ ਹੈ, ਛੋਟੀ ਲੱਗਦੀ ਹੈ।
ਹੈਂ, ਫੇਰ ਤਾਂ ਕਿ ਲੈ ਕੇ ਨਹੀਂ, ਫੇਰ ਦੇ ਜਿਵੇਂ ਮਰਜ਼ੀ ਕਰ ਲੈ ਤੂੰ, ਦੇਖ ਲੈ ਲੈ ਕੇ ਜਾਣੀ ਆ ਤਾਂ ਭਾਈ।
ਛੋਟੀਆਂ ਹੈ।
ਛੋਟੇ ਆ ਨਾ ਅਜੇ ਤਾਂ, ਆਹ ਸ਼ਲਗਮ ਵੀ ਛੋਟੇ ਸੀ।
ਹਾਂ, ਮੂਲੀਆਂ ਛੋਟੀਆਂ ਨਾ, ਫੇਰ ਲੈ ਚੱਲਾਂਗੇ। ਤੂੰ ਸਾਡੇ ਘਰੇ ਨਾ ਕਿਤੇ ਗੱਲ ਕਰਦੀ।
ਨਹੀਂ ਮੈਂ ਤਾਂ ਕਿਉਂ ਕਰੀ, ਤੂੰ ਨਾ ਕਰਦੀ ਸਾਡੇ ਘਰੇ।
ਨਾ ਨਾ, ਮੈਂ ਨਹੀਂ ਕਰਦਾ ਗੱਲ, ਤੂੰ ਨਾ ਕਰਦੀ ਕਿਤੇ, ਕੀ ਹੈ ਨਿਆਣਪਣੇ ਚ ਦੱਸ ਦੇ।
ਆਹ ਆਪਾਂ ਪਾਲਕ ਪੱਟਣ ਨੂੰ ਕਹਿੰਦੇ ਸੀ, ਇਹ ਤਾਂ ਖਾਲੀ ਕਿਆਰੀ ਆ, ਆਪਾਂ ਊਂ ਹੀ ਅੰਨੇ ਹੋ ਰਹੇ ਹੈਗੇ, ਆਪਾਂ ਤਾਂ ਪਤਾ ਹੀ ਨਹੀਂ ਲੱਗਦਾ।
ਹਾਂ, ਉੱਗਰੇ ਹੀ ਕੁਛ ਨਹੀਂ ਇੱਥੇ।
ਇੱਥੇ ਤਾਂ ਖਾਲੀ ਕਿਆਰੀ ਹੈ, ਤਾਂ ਪਾਲਕ ਹੀ ਜੀ ਹੈ ਇਕੱਲੀ।
ਕੱਖ ਪਹਿਲਾਂ ਕੱਢਣੇ ਸੀ, ਪਹਿਲਾਂ ਤਾਂ ਕੱਢੇ ਨਹੀਂ।
ਆ ਜਾ ਆ ਜਾ, ਚੱਲ ਗਏ ਆਪਾਂ, ਪੈ ਜਗੇ ਘਰੇ ਆ ਕੇ, ਨਹੀਂ ਤਾਂ ਗਲਤ ਹੋ ਜੂਗਾ ਕਿਸੇ।
ਬਹਿ ਜਾਂਦੇ ਇੱਥੇ ਦੋ ਕੁ ਮਿੰਟ ਹੋਰ।
ਬਸ ਹੁਣ ਕੀ ਬੈਠਾ ਐ, ਚੱਲ ਗਏ, ਆ ਜਾ।
ਨਾ ਹੁਣ ਠ- ਹੈ ਤਾਂ ਠੀਕ ਤੂੰ,
ਬਸ ਠੀਕ ਹੀ ਹੈ।
ਕਿਤੇ ਊਂ ਨਾ ਗੋਡੇ ਤੋੜਦੀ ਰਾਹ ਚ।
ਨਾ ਨਾ ਚੱਲ ਗਏ।
ਚੱਲ ਹੌਲੀ ਚੱਲੀ ਮਾੜਾ ਜਿਹਾ।
ਹਾਂ ਹੌਲੀ ਦਾ ਆਪੇ ਹੁੰਦਾ, ਹੌਲੀ ਜਾਊਗਾ।
ਹੋਰ
ਹੈ
ਹੌਲੀ ਚੱਲ ਹੌਲੀ, ਮੋਟਰਸਾਈਕਲ ਕਣਕ 'ਚ ਨਾ ਵਾੜਦੀ ਕਿਤੇ।
ਨਾ ਨਾ ਕੱਖ ਨਹੀਂ ਕਰਦਾ।
ਉਹ ਉਹ ਦੇਖੀ ਦੇ ਸੀ,
ਓਹੋ, ਗਲਤ ਹੋ ਗਿਆ ਕੰਮ ਤਾਂ,
ਗਲਤ ਹੋ ਗਿਆ ਮੋਟਰਸਾਈਕਲ। ਮੈਂ ਤੈਨੂੰ ਆਖਿਆ ਸੀ, ਮੈਂ ਕਿਹਾ ਕਿ ਕਣਕ 'ਚ ਤਾਰੇਗਾ, ਕਣਕ 'ਚ ਤਾਰੇਗਾ, ਤੂੰ ਤਾਂ ਕਹਿੰਦਾ ਨਹੀਂ ਚਾਚਾ ਨਹੀਂ, ਲੈ ਚੱਲੂਗਾ ਮੈਂ।
ਮੈਂ ਤਾਂ ਸਾਰੇ ਹੀ ਭਿੱਜ ਗਿਆ।
ਹੁਣ ਕਿਵੇਂ ਕਰੇਗਾ ਫਿਰ?
ਹੁਣ ਤਾਂ ਆਹ ਮੋਟਰ ਚੱਲੀ ਜਾਂਦੀ ਆ ਤੇ ਪੈਰ ਪੂਰ ਧੋਣੇ ਆ, ਫੇਰ ਦੇਖਦੇ ਇਹਨੂੰ ਕੱਢ ਕੇ ਕਿਵੇਂ।
ਇਹ ਇਹਨੂੰ ਖੜਾ ਦੇ ਮਾੜਾ ਜਿਹਾ, ਇਹ ਨਿਕਲਣਾ ਵੀ ਨਹੀਂ ਹੁਣ ਤੇਥੋਂ।
ਹੂੰ,
ਖੜ ਜਾ, ਮੈਨੂੰ ਲੱਗਣ ਦੇ। ਇਹ ਲੈ, ਇਹ ਖੜ ਜਾ,
ਖੜ ਜਾ ਇੱਕ ਮਿੰਟ,
ਪਹਿਲਾਂ ਮਗਰਲਾ ਪਾਸਾ ਕੱਢ ਲਾ।
ਤੂੰ ਇੱਥੋਂ ਫੜ ਇਹਨੂੰ, ਮੈਂ ਮਗਰੋਂ ਚੱਕਦਾ।
ਚੰਗਾ, ਆਹ, ਆਹ ਹੁਣ ਬਾਇ ਖਿੱਚ ਲਾ।
ਖਿੱਚ ਪਿੱਛੋਂ ਖਿੱਚ ਤੂੰ ਜਾ ਕੇ।
ਗੇਰ ਗੁਰ ਤਾਂ ਨਹੀਂ। ਚੱਲ
ਨਿਕਲ ਗਿਆ ਓਏ, ਨਿਕਲ ਗਿਆ ਨਿਕਲ ਗਿਆ।
ਨਿਕਲ ਗਿਆ। ਧੋ ਲਾ ਮਾੜਾ ਜਿਹਾ ਪੈਰ ਪੂਰ ਧੋ ਲਾ ਇੱਥੇ। ਆ ਮੋਟਰ ਚੱਲੀ ਜਾਂਦੀ ਹੈ।
ਆਏ ਹਾਏ ਹਾਏ ਹਾਏ, ਲਿਬੜ ਗਏ ਸਾਰੀ ਓਏ।
ਚੱਲ ਗਏ ਚਾਚਾ?
ਚੱਲਦੇ ਹਾਂ ਹੁਣ ਸੈੱਟ ਐ।
ਮੈਂ ਤਾਂ ਜਮਾ ਸੈੱਟ ਐ, ਚੱਲ ਗਏ ਆਪਾਂ।
ਸੈੱਟ ਤਾਂ ਤੂੰ ਉਦੋਂ ਵੀ ਕਹਿੰਦਾ ਸੀ, ਆ ਹੁਣ ਦੇਖਦੇ ਸੀਗੇ।
ਨਾ ਨਾ ਚੱਲ ਗਏ, ਕੋਈ ਨਾ, ਇੰਨੇ ਕੁ ਕੀ ਆ, ਚੱਲ ਗਏ।
ਚੰਗਾ ਹੋ ਗਿਆ ਮਾੜਾ, ਸੱਟ ਤੋਂ ਬਚਤ ਰਹਿ ਗਈ ਅਜੇ ਹੂੰ।
ਅੱਛਾ ਮੋਟਰਸਾਈਕਲ ਧੋਈਏ, ਘਰੇ ਗਾਲਾਂ ਮਿਲਣਗੀਆਂ।
ਧੋ ਤਾਂ ਲਵਾਂਗੇ, ਧੋਵਾਂਗੇ ਕਾਹਦੇ ਨਾਲ?
ਆਇਆ ਕੋਈ ਲਾਉਣੇ ਆ ਸਕੀਮ।
ਭਾਂਡਾ ਹੈ ਨਹੀਂ ਕੋਲੇ ਯਾਰ।
ਆ ਗੱਟਾ ਪਿਆ, ਗੱਟੇ 'ਚ ਤੈਨੂੰ ਮੈਂ ਦੱਸਦਾ, ਖੜ ਜਾ।
ਹਾਂ, ਇਹ ਨਾ ਧੋਤਾ ਜਾਊ।
ਇਹਦੇ ਨਾਲ ਧੋਤਾ ਜਾਊ, ਖੜ ਜਾ, ਇਧਰੋਂ ਫੜ, ਦੋਨੇ ਲੜ ਤੂੰ ਐ ਫੜੀ, ਐ ਮਾਰ ਇਹਦੇ, ਚੱਕ ਧੋਤਾ ਗਿਆ। ਧੋਣ ਨੂੰ ਦੱਸ ਇਹਨੂੰ ਕੀ ਹੋਇਆ। ਹੋਰ ਮਾਰ ਇੱਕ ਦਵਾਈ ਨੂੰ
ਮੂਰਲਾ ਮੂਰਲਾ ਪਾਸਾ ਧੋ ਮਾੜਾ ਜਿਹਾ।
ਜਾਂ ਮੁਰਲਾ ਧੋ ਬਸ ਬਸ ਵਾਧੂ ਆ ਹੁਣ ਇੰਨਾ ਤੱਕ ਮੈਂ ਤਾਂ ਲਿਬੜੀ ਜਾਂਦੇ ਆ ਹੁਣ, ਕਿਹੜਾ ਸਾਫ ਕਰਤਾ।
ਬਸ ਕੇ ਹੋਰ ਧੋਣਾ? ਧਰ ਦੇ ਗੱਟਾ ਉੱਤੀ। ਲੈ ਹੁਣ ਐਂ ਕਰੀ, ਇੱਥੋਂ ਬੋਚ ਕੇ ਕੱਢੀ, ਕਿਤੇ ਇੱਥੇ ਨਾ ਤਲਕਿਆ ਦੀ।
ਹੂੰ ਨਾ ਨਾ ਮੋੜ ਕੇ ਕੱਢਾਂਗੇ ਨਾ,
ਪੈਰ ਪੂਰ ਜੇ ਖਾਸੇ ਲਿਬੜ ਗਏ।
ਕੁਛ ਨਹੀਂ ਹੁੰਦਾ।
ਇੱਥੋਂ ਮਾੜਾ ਜਿਹਾ ਪਿੱਛੇ ਹੀ ਕਰ ਲਾ, ਐ ਸੁੱਕੇ ਚ ਕਰ ਲਾ, ਸੁੱਕੇ ਚ।
ਆਖਾਂ ਕਿਸੇ ਨੂੰ ਫੜਾਇਆ ਸੀ, ਉਹ ਲਬੇੜ ਲਿਆਇਆ। ਬਹਿ ਜਾ ਤੂੰ, ਕੁਛ ਨਹੀਂ ਹੁੰਦਾ।
ਚੱਲ ਹੁਣ ਹੌਲੀ ਚੱਲੀ ਮਾੜਾ ਜਿਹਾ, ਹੌਲੀ।
ਲੈ ਵੀ ਚਾਚਾ, ਮੇਰਾ ਤਾਂ ਹੁਣ ਸਰੀਰ ਹੈਗਾ ਠੀਕ ਹੈ, ਠੀਕ ਹੈ, ਮੈਂ ਤਾਂ ਜਾ ਕੇ ਸੌਣਾ, ਕੱਲ ਨੂੰ ਮਿਲਦੇ ਆ।
ਹਾਂ ਹਾਂ, ਕੋਈ ਨੀ, ਸੌਂ ਤਾਂ ਜਾਈ ਤੂੰ, ਮੋਟਰਸਾਈਕਲ ਅੰਦਰ ਕਰ ਲਾ, ਫਿਰ ਆਖਣਗੇ ਬਾਹਰ ਹੀ ਖੜਾ ਤਾ।
ਕੋਈ ਨਾ, ਖੜਾ ਰਹਿਣ ਦੇ ਨੂੰ, ਮੈਂ ਫੇਰ ਕਰ ਲੂੰ ਅੰਦਰ।
ਅੱਛਾ, ਪੈ ਜਾ ਫਿਰ, ਮੈਂ ਵੀ ਜਾਨਾ ਗਾ।
ਇਹਨਾਂ ਦਾ ਮੈਂ ਪੈਣਾ ਜਾ ਕੇ। ਚੰਗਾ,
ਚੰਗਾ।
ਸਤਿ ਸ਼੍ਰੀ ਅਕਾਲ।
ਅਰੇ ਕਾ ਠੀਕ ਆ, ਮੈਂ ਤਾਂ ਹਾਂ ਡਿੱਗਦਾ ਜਾ ਫਿਰਦਾ
ਕਿਵੇਂ ਹੋ? ਬਸ ਉਹੀ ਸਿਰ ਜਾ ਸਿਰ ਜਾ ਦੁਖੀ ਜਾਂਦਾ ਸੀ,
ਹੈਂ। ਤੂੰ ਰੋਜ਼ ਹੀ ਕਹੇ ਨਾ ਮੇਰਾ ਸਿਰ ਦੁਖਦਾ, ਮੇਰਾ ਸਿਰ ਦੁਖਦਾ।
ਮੈਂ ਸਿਰ ਦੁਖੀ ਜਾਂਦਾ ਸੀ ਆ।
ਤੇ ਕੋਈ ਚੱਜ ਦੇ ਡਾਕਟਰ ਤੋਂ ਦਵਾਈ ਲੈ ਤੂੰ।
ਆ ਗਿਆ ਗੁਰੀ ਖੇਤੋਂ?
ਹੂੰ ਆ ਗਿਆ ਆ ਗਿਆ।
ਹੁਣ ਆਇਆਗਾ,
ਇੰਨਾ ਟਾਈਮ ਖੇਤ ਕੀ ਕਰਦਾ ਸੀ?
ਉਹੀ ਉੱਥੇ ਉਹ ਹੋ ਗਿਆ, ਇੱਥੇ ਬੈਠੇ ਰਹੇ,
ਤੇ ਤੇ ਹਾਂ ਮੂੰਹ ਕਰੇਗਾ।
ਅੱਖਾਂ ਜਿਹਾ ਕਿਵੇਂ ਸਜਾਈ ਬੈਠਾ ਹੈ।
ਉਹ ਉਹ ਹੋ ਗਿਆ ਸੀ ਆ।
ਕੀ ਹੋ ਗਿਆ ਸੀ?
ਚਾਚਾ ਟੱਕਰ ਗਿਆ ਸੀ, ਮੈਂ ਮਾੜੀ ਫੀਮ ਖਾ ਲਈ, ਮੈਂ ਕਿਹਾ ਜ਼ੁਕਾਮ ਜ਼ਖੂਮ ਜਿਹਾ ਲੋਟ।
ਚਾਚਾ ਟੱਕਰ ਕੇ ਕੋਈ ਸੀ ਚਾਚਾ ਤੈਨੂੰ ਘਰੋਂ ਬੋਲ ਮਾਰ ਕੇ ਲਗਿਆ ਕੇ ਖੇਤ ਜਾਣਾ।
ਤੇ ਕੋਈ ਨਾ, ਮੈਂ ਕਿਹੜਾ ਮਾੜੀ।
ਤੇ ਫਿਰ ਫੀਮ ਅੱਜ ਜਦੋਂ ਫੀਮਾਂ ਤੇ ਲੱਗ ਗਿਆ ਤੇ ਤੇਰਾ ਕਿਵੇਂ ਟਾਈਮ ਪਾਸ ਹੋਊ?
ਲੈ ਸੁਣ ਲੈ,
ਤੂੰ ਹੀ ਜ਼ੁਕਾਮ ਜ਼ਖੂਮ ਖਾਤਰ ਖਾਧੀ ਆ, ਊਂ ਹੀ ਲੱਗ ਜਾਂਦਾ
ਜ਼ੁਕਾਮ ਤਾਂ ਕੋਈ ਗੋਲੀ
ਫੇਰ ਤੂੰ
ਤੁਸੀਂ ਤਾਂ।
ਪੂੜੀ ਲੈਂਦੀ ਹੁੰਦੀ ਐ।
ਗੋ ਟੀਕਾ ਲਵਾ, ਐ ਥੋੜੇ ਲੋਟ ਆਊਗਾ ਕੰਮ ਤੇਰਾ।
ਕੋਈ ਨਾ,
ਬੇਬੇ ਇਹ ਕਰਦਾ ਸ਼ਰਾਰਤਾਂ, ਦੇਖ ਤੂੰ ਇਹਦਾ ਮੂੰਹ ਦੇਖ।
ਕਿਉਂ ਕਰੀ ਤੇ ਜਾਂਦਾ ਫਿਰ, ਮੈਂ ਤਾਂ ਆਪ ਕਹਿਣੀ ਆ ਭਾਈ ਹੋਰ ਹੁਣ
ਹਾਂ,
ਚੱਲ ਕੋਈ ਨਾ, ਫਿਰ ਐਂ ਕਰ।
ਮੂੰਹ ਦੇਖੀ, ਮੂੰਹ ਕਿਵੇਂ ਕਰੇਗਾ, ਅੱਖਾਂ ਦੇਖ
ਜਾ ਜਾ ਕੇ ਪੈ ਜਾ।
ਪੈਣਾ ਮੈਂ।
ਕਿਵੇਂ ਕਰਦਾ ਫਿਰਦਾਗਾ। ਇਹ ਤਾਂ ਬੇਬੇ ਬਾਹਲਾ ਜੰਬਲ ਗਿਆ।
ਹਾਂ ਦੇਖ ਕਿਵੇਂ ਕਰਦਾ ਜਾਂਦਾ।
ਹਾਂ, ਹੁਣ ਆਉਣ ਦੇ ਤੇਜੇ ਨੂੰ ਵੀ ਬੋਲ ਮਾਰਨਾ।
ਤੰਗ ਤੁਹਾਨੂੰ ਖੇਤ ਲੈ ਕੇ ਗਿਆ ਉਹ, ਮੈਂ ਸੱਦ ਕੇ ਉਹਨੂੰ।
ਹਾਂ, ਲੈ ਖੇਤ ਪਤਾ ਨਹੀਂ ਕੀ ਆ, ਹੁਣ ਕਣਕ ਬੀਜ ਗਈ, ਵੱਟਾਂ ਪੈ ਗਈਆਂ, ਸਾਡੇ ਖੇਤ ਜਾਣਾ ਲੈ।
ਹਾਂ ਲੈ ਤੜਕੇ ਫੇਰ ਆ ਜਾਊਗਾ, ਦੇਖ ਲਈ ਤੂੰ।
ਆਉਣ ਦੇ ਤੜਕੇ, ਮੈਂ ਕਰੂੰ ਲੋਟ ਉਹਨੂੰ। ਹਾਂ, ਦੇਖ ਕੇ ਮੈਂ ਮੂੰਹ ਸਜਾਇਆ ਕਿਵੇਂ ਲੀੜੇ ਲਵੇੜੇ।
ਕਰਨਾ ਹੀ ਪਊਗਾ ਫਿਰ ਲੋਟ ਆਏ ਤਾਂ ਫਿਰ ਹੁਣ ਜਦੋਂ ਆਉਣਾ ਨਾ ਉਹ ਕਰਦੇ ਉਹੀ ਗੱਲ, ਫੇਰ ਉਹਨੇ ਬਾਹਰ ਜਾਣਾ ਇਹਨੇ।
ਤੇ ਹੋਰ ਹੁਣ ਕਰੂੰ ਮੈਂ ਲੋਟ ਇਹਨੂੰ।
ਦੱਸ ਤਾਂ ਚਾਹ ਪਾਣੀ ਫੜਾ ਦੇ, ਲੜੀ ਨਾ ਹੁਣ।
ਕਿਹੜੀ ਚਾਹ ਪੀਊਗਾ ਇਹ?
ਪੀਊਗਾ ਚਾਹ ਤਾਂ ਇਹ।
ਦੇਖ ਹੁਣ ਕਿਵੇਂ ਮੁੱਦਾ ਡਿੱਗਿਆ ਆ ਕੇ। ਚਾਹ ਲਿਆਵਾਂ ਗੁਰੀ?
ਹੂੰ ਹੂੰ ਸੌ ਆ ਦੇ ਮੇਰੇ ਘੰਟਾ ਸਿਰ ਦੁਖੀ ਜਾਂਦਾ ਕਿਤੇ
ਹੈਂ, ਕਿਉਂ ਸੌਣ ਨੂੰ ਤੈਨੂੰ ਕੀ ਹੋਇਆਗਾ? ਆ ਲੀੜੇ ਦੇਖ ਕਿਵੇਂ ਲਿਬੜੇ ਆ ਗਏ, ਮੈਂ ਤਾਂ ਲੱਗਦਾ ਤੂੰ ਡਿੱਗ ਡੁੱਗ ਕੇ ਆਇਆ ਅੱਜ ਕਿਤੇ।
ਕਿਤੇ ਹੀ ਡਿੱਗ ਕੇ ਆਇਆ ਗਾ।
ਅੱਜ ਤਾਂ ਮੈਂ ਤੈਨੂੰ ਦੱਸਾਂ ਖਾ ਲਈ, ਤੇ ਜਦੋਂ ਫੀਮ ਜਾਂ ਇਦੂ ਬਾਅਦ ਖਾਧੀ ਹੈ ਨਾ, ਹਿਸਾਬ ਲਾ ਲਈ, ਤੈਨੂੰ ਮੈਂ ਘੜੂ ਬਹੁਤ।
ਕੋਈ ਨਾ,
ਮੈਂ ਹਜੇ ਤੇਰੇ ਪਿਓ ਨੂੰ ਨਹੀਂ ਦੱਸਿਆ, ਉਹਨੂੰ ਦੱਸੂ ਹੁਣ ਅੱਜ ਆਏ ਨੂੰ ਵੀ ਆਏ ਲਿਬੜ ਤਿੱਬੜ ਕੇ ਆਇਆ ਇਹ ਖੇਤੋਂ।
ਕੋਈ ਨਾ, ਚੰਗਾ ਕੋਈ ਨਾ, ਤੂੰ ਘੰਟੇ ਚੰਗਾ ਤੂੰ ਘੰਟੇ ਕੁ ਨੂੰ ਚਾਹ ਲਿਆ ਦੇ ਮੈਨੂੰ।
ਮੈਂ ਦੱਸੂ ਅੱਜ ਆਏ ਨੂੰ ਵੀ ਤੇਜੇ ਕੋਲੋਂ ਫੀਮ ਖਾ ਕੇ ਆਇਆ ਇਹ। ਦੇਖ ਕਿਵੇਂ ਕਰਦਾਗਾ, ਘੰਟੇ ਕੁ ਨੂੰ ਲਿਆ ਦੀ, ਘੰਟੇ ਕੁ ਨੂੰ ਲਿਆ ਦੀ, ਕਿਵੇਂ ਡਿੱਗਦਾ ਹੁਣ।
ਚੰਗਾ।
ਖਾ ਕੇ ਆਇਆ ਉੱਥੋਂ, ਅੱਗ ਸਵਾਹ ਖਾਧੀ ਹੋਊ ਹਜੇ ਤਾਂ, ਕੱਲੀ ਫੀਮ ਕਿਉਂ ਖਾਧੀ ਐ? ਆਉਣ ਦੇ ਤੇਰੇ ਪਿਓ ਨੂੰ, ਅੱਜ ਕਰਾਉਂ ਤੇਰੀ ਤਾਂ ਧੰਨ ਟਿਕਾਣੀ।
ਚੱਲ ਗਏ।
ਪਤਾ ਨਹੀਂ ਅੰਦਰ ਹੀ ਹੋਊ। ਭੈਣੇ ਘਰੇ ਆ?
ਹਾਂ, ਘਰੀਂ ਆ ਜਾਓ।
ਆ ਗਏ।
ਪਤਾ ਨੀ ਕਿੱਥੇ ਬੜੀਆਂ ਬੈਠੀਆਂ ਨੇ।
ਬਾਹਲੀ ਡੂੰਘੀ ਬੜੀ ਬੈਠੀ ਐ।
ਨਾ ਨਾ, ਬਸ ਹੁਣੀ ਚਾਹ ਜੀ ਪੀ ਕੇ ਉਰੇ ਜੇ ਬਹਿ ਗਈਆਂ, ਬੇਬੇ ਬੈਠੀ ਸੀ, ਮੈਂ ਵੀ ਕੋਲੇ ਹੀ ਆ ਗਈ। ਮੈਂ ਕਿਹਾ ਚੱਲ ਬੇਬੇ ਕੋਲ ਹੀ ਬਹਿ ਜਾਂਦੀ ਆ ਮੈਂ ਵੀ, ਐਨੇ ਮੈਂ ਕਿਹਾ ਸਬਜ਼ੀ ਸੁਬਜੀ ਦਾ ਟਾਈਮ ਹੋ ਜਾਊਗਾ।
ਅੱਛਾ ਅੱਛਾ।
ਹੋਰ ਠੀਕ ਹੈ, ਵਧੀਆ।
ਹੋਰ ਦੱਸੋ ਕਿਵੇਂ? ਠੀਕ
ਹੋਰ ਤੁਸੀਂ ਦੱਸੋ?
ਠੀਕ ਆ, ਵਧੀਆ।
ਤੇ ਹੋਰ ਕੀ ਕਰੀ ਜਾਂਦਾ ਗੁਰੀ?
ਗੁਰੀ ਤਾਂ ਪਿਆ ਹੈਗਾ, ਖੇਤੋਂ ਆਇਆ ਸੀ।
ਹਮ।
ਹਾਂ।
ਅਸੀਂ ਵੀ ਖੇਤ ਗਈਆਂ ਤੇ ਸਾਗ ਜਿਹਾ ਲੈ ਕੇ ਆਈਆਂ ਸੀ ਤੇ ਲੈਣਾ।
ਅੱਛਾ। ਨਾ, ਅੱਜ ਤਾਂ ਸਾਡੇ ਨਾ ਆਲੂ ਮਟਰ ਜੇ ਪਏ ਹੈਗੇ, ਉਹ ਬਣਾਵਾਂਗੇ, ਸਵੇਰੇ ਮੰਗਾ ਲੂੰਗੀ, ਸਾਡੇ ਵੀ ਹੋ ਰਿਹਾ ਸਾਗ ਤਾਂ ਗੁਰੀ ਲਿਆਊਗਾ।
ਅੱਛਾ।
ਹਾਂ।
ਹਾਂ, ਅਸੀਂ ਵੀ ਖੇਤ ਗਈਆਂ ਸੀ, ਉਦੋਂ ਫਿਰਦੇ ਸੀ ਗੁਰੀ ਹੋਰੀ, ਚਾਚਾ ਭਤੀਜਾ ਮੋਟਰਸਾਈਕਲ ਜਾਂ ਕਣਕ ਚ ਵਾੜੀ ਫਿਰਦੇ ਸੀ।
ਉਹ ਕਿਤੇ ਨਾ ਨਾ ਬੁਖਾਰ ਜਿਹੇ ਵਾਲਾ ਵਾਂਗੂ ਹੋ ਰਿਹਾ, ਖੰਘ ਜ਼ੁਕਾਮ ਜਿਹਾ, ਕਹਿੰਦਾ ਸੀ ਮੰਮੀ ਸਿਰ ਵਾਲਾ ਦੁਖੀ ਜਾਂਦਾ, ਚੱਕਰ ਜਿਹੇ ਆਉਂਦੇ ਆ ਕਈ ਵਾਰੀ, ਕਿਤੇ ਹੱਥ ਹੱਥ ਹੁੱਥ ਤਿਲਕ ਗਿਆ ਹੋਊਗਾ।
ਹਾਂ, ਡਿੱਗੇ ਸੀ।
ਅੱਛਾ ਬਾਬਾ, ਹਾਂ ਖੁੱਜ ਲਈ ਜਾਂਦੇ ਸੀ ਮੋਟਰਸਾਈਕਲ ਦੇ ਨਾਲ, ਤੇ ਅਸੀਂ ਵੀ ਉੱਥੇ ਸਾਗ ਤੋੜਦੀਆਂ ਸੀ ਕੋਲ ਹੀ।
ਅੱਛਾ।
ਤੇ ਅਸੀਂ ਆਖਿਆ ਮੈਂ ਪਤਾ ਨੀ ਕੀ ਗੱਲ ਅੱਜ ਗੁਰੀ ਤੇ।
ਨਾ ਨਾ, ਉਹੀ ਕਿਤੇ ਨਾ ਮਾੜਾ ਮੋਟਾ ਕਿਤੇ ਗਿੱਲੇ ਥਾਂ 'ਚ ਵੜ ਗਿਆ ਹੋਊਗਾ ਮੋਟਰਸਾਈਕਲ ਪਹੀ ਜੀ ਤੇ।
ਅੱਛਾ, ਹਾਂ ਹੋ ਸਕਦਾ ਮੋਟਰ ਚੱਲੀ ਜਾਂਦੀ ਸੀ ਹਾਂ ਕੋਲੇ।
ਹਾਂ ਹਾਂ, ਖਾਲ ਖੂਲ ਚ ਵਗ ਗਿਆ ਹੋਊਗਾ। ਤੇ ਐਂ ਤਾਂ ਕੋਈ ਨੀ, ਖਰ ਵੀ ਬੁਖਾਰ ਜਿਹੇ ਦਾ ਕਰਕੇ ਹੋ ਰਿਹਾ, ਹੋਰ ਹੀ ਹੁੰਦਾ ਆ।
ਹਾਂ,
ਮੁੜ ਕੇ ਐਂ ਲੱਗਦਾ ਸੀ ਭੈਣੇ ਜਿਵੇਂ ਧੋਈ ਵੀ ਜਾਂਦੇ ਹੁੰਦੇ ਆ।
ਕਈ ਦਿਨ ਹੋ ਗਏ।
ਤੋ ਤਾਂ ਫਿਰ ਉਹ ਲਿਬੜ ਗਿਆ ਸੀ ਨਾ ਮੋਟਰਸਾਈਕਲ।
ਧੋ ਲਿਆ ਹੋਊਗਾ ਫਿਰ, ਲਿਬੜਿਆ ਕਰਕੇ ਧੋ ਲਿਆ ਹੋਊਗਾ।
ਹਾਂ, ਪੈਰ ਪੂਰ ਜੇ, ਹਾਂ, ਪੈਰ ਜੇ ਵੀ ਧੋਈ ਜਾਂਦੇ ਸੀ ਆਪਦੇ।
ਅੱਛਾ ਹਾਂ।
ਹਾਂ, ਮੈਂ ਕਿਹਾ ਅੱਜ ਪਤਾ ਨੀ ਇਹਨਾਂ ਨੂੰ ਕੀ ਹੋਇਆ ਪੈ ਦੇਣੀ।
ਨਾ ਨਾ, ਐ ਤਾਂ ਕੋਈ ਨੀ, ਵਧੀਆ ਸੁੱਤਾ ਪਿਆ ਹੁਣ ਤਾਂ ਆ ਕੇ।
ਅੱਛਾ, ਚੱਲ।
ਹਾਂ, ਦੱਸਦਾ ਸੀ, ਕਹਿੰਦਾ ਮੈਂ ਚਾਚੇ ਨਾਲ ਖੇਤ ਵਗ ਗਿਆ ਸੀ ਮੰਮੀ, ਤੇ ਤਾਂ ਕਰਕੇ ਪੈ ਗਿਆ ਆ ਕੇ। ਹੁਣ ਚਾਹ ਬਣਾਵਾਂ ਥੋੜੀ ਜਿਹੀ ਤੁਹਾਨੂੰ?
ਨਾ, ਚਾਹ ਤਾਂ ਅਸੀਂ ਪੀ ਕੇ।
ਨਾ, ਚਾਹ ਤਾਂ ਨੀ ਪੀਣੀ, ਬਸ ਅਸੀਂ ਵੀ ਸਾਗ ਧਰ ਦਿੰਦੀਆਂ ਸੀ।
ਅੱਛਾ।
ਮੈਂ ਫਿਰ ਤਾਂ ਚੱਲ ਭੈਣ ਨੂੰ ਪੁੱਛਿਆ ਨਾ, ਨਹੀਂ ਜਵਾਕ ਦੇ ਹੱਥ ਭੇਜ ਦਿਆਂਗੇ।
ਨਾ ਨਾ, ਸਾਡੇ ਤਾਂ ਅਸੀਂ ਤਾਂ ਹਜੇ ਪਰਸੋਂ ਹੀ ਮੁਕਾਇਆ ਗਾ, ਤੇ ਅੱਜ ਅਮ, ਉਹਦੇ ਗੁਰੀ ਦਾ ਡੈਡੀ ਲਿਆਇਆ ਆਲੂ ਮਟਰ। ਹਾਂ, ਉਹ ਬਣਾਵਾਂਗੇ।
ਚੱਲ ਹਾਂ, ਫਿਰ ਰੋਜ਼ ਸਾਗ ਵੀ ਨੀ ਚੰਗਾ ਲੱਗਦਾ।
ਹੋਰ ਇਹ ਉਦੋਂ ਤੇਜ਼ਾਬ ਬਣਾ ਆਉਂਦਾ, ਕਿੱਥੋਂ ਸਾਗ ਵਧੀਆ ਲੱਗਦਾ ਗਾ।
ਹਾਂ, ਇਹ ਤਾਂ ਹੈ। ਹਾਂ, ਵੀ ਜੇ ਇੱਕ ਦਿਨ ਧਰ ਲੈਣਾ ਤਾਂ ਉਹਦਾ ਵਧੀਆ ਲੰਘ ਜਾਂਦੇ ਆ।
ਹਾਂ, ਸਵੇਰੇ ਮੰਗਾਉਂਗੀ ਮੈਂ ਵੀ, ਗੁਰੀ ਨੂੰ ਭੇਜ ਦੂੰਗੀ, ਲਿਆਊਗਾ।
ਮੁੜ
ਕਹਿੰਦਾ ਸੀ ਮੰਮੀ ਖਾ ਸਾਗ ਵਧੀਆ ਹੋ ਰਿਹਾ ਆਪਣੇ ਵੀ। ਹਾਂ ਹਾਂ, ਹੋਰ
ਹੁਣ ਤਾਂ ਸਾਰੇ ਥਾਈਂ ਹੋ ਰਿਹਾ ਸਾਗ ਵਾਧੂ।
ਚੱਲ ਗਏ ਭੈਣੇ?
ਬਹਿ ਜਾਓ।
ਹਾਂ, ਚੱਲ ਆ ਜਾ ਫਿਰ। ਨਾ ਬੱਸ ਬਹਿੰਦੀਆਂ ਨੀ।
ਨਾ ਜਾਨਾ ਬਸ,
ਅੱਛਾ,
ਬੈਠਣ ਤਾਂ ਕਿੱਥੇ, ਕੰਮ ਤੈਨੂੰ ਪਤਾ ਮੁੱਕਦੇ ਹੀ ਨਹੀਂ।
ਕੰਮ ਤਾਂ ਮੁੱਕਦੇ ਨਹੀਂ ਹੈਗੇ। ਦੇਖ ਲੈ ਬੇਬੇ, ਕੀ ਪਤਾ ਲੈ ਇਹ ਕਿਵੇਂ ਡਿੱਗੇ ਡੁੱਗੇ ਨੇ। ਇਹ ਸਾਗ ਨੂੰ ਕਾਹਨੂੰ ਆਈਆਂ ਸੀ? ਇਹ ਤਾਂ ਵਿੜਕ ਲੈਣ ਆਈਆਂ ਸੀ।
ਆਈਆਂ ਤਾਂ ਸੀਗੀਆਂ ਫਿਰ ਉਹੀ ਗੱਲ।
ਐਂ ਜਲੂਸ ਕਢਾਉਂਦਾ ਫਿਰਦਾ, ਇਹਦਾ ਤਾਂ ਛੇਤੀ ਬੀਜ ਆ ਜੇ ਪ੍ਰਮਾਤਮਾ ਦੇ ਹੁਕਮ ਨਾਲ ਤੇ ਇਹ ਵਗ ਜੇ।
ਵੇ ਹੁਣ ਉਹ ਆਖੀ ਤਾਂ ਐਵੇਂ ਤੇ ਕਹਿੰਦੀ ਕਿ ਖੜੇ ਹੋ ਜਾਂਦੇ ਸੀ ਪੈ
ਇਹ ਤਾਂ ਮਾੜੀ ਸੰਗਤ ਨਾਲ ਰਲਣ ਲੱਗ ਗਿਆ ਬੇਬੇ।
ਨਾ, ਮੁੰਡਾ ਤਾਂ ਗਲ ਗਿਆ।
ਹਾਂ, ਮੈਂ ਤਾਂ ਐਂ ਕਹਿਨੀ ਆ ਬਸ ਪ੍ਰਮਾਤਮਾ ਦੇ ਹੁਕਮ ਨਾਲ ਕੇਰਾਂ ਇਹ ਜਹਾਜ਼ ਚੜ ਜੇ।
ਵਗ ਜੇ ਵਧੀਆ ਸਮਾਂ ਦੀ।
ਮੈਂ ਤਾਂ ਲੈ ਹੁਣ ਆਏ ਉਹਨਾਂ ਨੂੰ ਗੱਲ ਕਹਿਣੀ ਵੀ ਔਖੀ ਹੋ ਗਈ, ਕਹਿੰਦੀਆਂ ਕਿ ਸਾਗ ਲੈ ਲਾ। ਸਾਗ ਦਾ ਕਰਕੇ ਕਾਹਨੂੰ ਆਈਆਂ ਸੀ? ਦੱਸਣ ਆਈਆਂ ਸੀ ਆਪਾਂ ਨੂੰ।
ਉਹਦਾ ਬਹਾਨਾ ਲਾ
ਕੀ ਪਤਾ ਇਹ ਕਿੰਨਾ ਕੁ ਜਲੂਸ ਕੱਢ ਕੇ ਆਏ ਆ ਬੇਬੇ ਖੇਤ।
ਕੀ ਪਤਾ ਹੁਣ ਉਹ ਦੱਸੀ ਤਾਂ ਨਹੀਂ, ਕਹਿੰਦੀ ਮੋਟਰਸਾਈਕਲ ਵੀ ਲਿਬੜਿਆ ਪਿਆ।
ਹਾਂ, ਆਪਾਂ ਤਾਂ ਦੇਖਿਆ ਨੀ, ਮੋਟਰਸਾਈਕਲ ਵੀ ਨੀ ਦੇਖਿਆ।
ਹਾਂ।
ਹਾਂ, ਚੱਲ ਭਾਈ ਜਿਹੜਾ ਲਿਖਿਆ ਕਰਮਾਂ 'ਚ ਫਿਰ ਬਣੂ ਤਾਂ ਉਹੀ। ਹੁਣ ਕੀ ਪਤਾ ਕਿੰਨਾ ਕੁ ਕੁਛ ਕਰਕੇ ਆਏ ਨੇ ਖੇਤ। ਚੱਲ ਮੈਂ ਤਾਂ ਬੇਬੇ ਸਬਜ਼ੀ ਚੀਰਦੀ ਆ, ਚੰਗਾ। ਹੋਰ।
ਲੈ ਜਾ ਨੀ ਭੈਣੇ, ਚੱਲ ਗਏ। ਲੈ ਦੇਖੀ ਕਿਵੇਂ ਪੜਦਾ ਪਾ ਗਈ ਮਿੰਟਾਂ 'ਚ ਮੁੰਡੇ ਦੀ ਗੱਲ ਤੇ।
ਹਾਂ
ਨਾ ਕਹਿੰਦੇ ਹੁਣ ਤਾਂ ਬੁਖਾਰ ਹੀ ਚੜਿਆ।
ਹਾਂ, ਬੁਖਾਰ ਕੋ ਚੜਿਆ ਉੱਥੇ ਐਂ ਤਾਂ ਡਿੱਗੀ ਜਾਂਦੇ ਸੀ ਮੁੱਦੇ ਹੋ ਹੋ।
ਹਾਂ, ਤੇ ਕਈ ਵਾਰੀ ਇਹ ਕਾਲੇ ਬਲੈਕ ਘਰੋਂ ਨਿਕਲਦਾ ਦੇਖਿਆ ਮੈਂ। ਮੈਂ ਤਾਂ ਕਈ ਵਾਰੀ ਤਾਂ ਆਖਤਾ ਸੀ ਗੱਲ ਕਰ, ਹੁਣ ਜਦੋਂ ਮਾਮਾ ਹੀ ਪੜਦੇ ਪਾ ਦੇਣ।
ਹਾਂ, ਇਹ ਤਾਂ ਜਾਈ ਖੜਾ ਕੈਨੇਡਾ ਮੈਨੂੰ ਲੱਗਦੀ, ਇਹ ਤਾਂ ਨਸ਼ਾ ਕਰਨ ਲੱਗ ਗਿਆ ਮੁੰਡਾ ਇਹਨਾਂ ਦਾ।
ਹਾਂ, ਲੱਗ ਗਿਆ ਤਾਂ ਮੁੰਡਾ ਤੇਜਾ ਦੇਸ਼ ਦਾ ਤਾਂ ਨਸ਼ਾ ਕਰਦਾ, ਦੇਖ ਪਤਾ ਤਾਂ ਹੈਗਾ ਤੈਨੂੰ।
ਹਾਂ, ਉਹਦੇ ਨਾਲ ਸੰਗ ਵਾਲਾ ਇਹਦਾ ਉਹ ਚੰਦਰਾ ਹੋ ਗਿਆ।
ਹਾਂ, ਚਾਚਾ ਚਾਚਾ ਕਰਕੇ ਉਹ ਭਤੀਜਾ ਭਤੀਜਾ ਕਰਕੇ ਲੈ ਜਾਂਦਾ, ਚਾਚਾ ਚਾਚਾ ਕਰਕੇ ਮਗਰ ਤੁਰਿਆ ਫਿਰਦਾ ਤੇ ਉਹ ਹੈਗਾ।
ਹਾਂ, ਤੇ ਉੱਥੇ ਕਰਾ
ਆਪਾਂ ਤਾਂ ਭੈਣੇ ਬਹਾਨੇ ਨਾਲ ਦੱਸਣਾ ਸੀ, ਸਮਝਾਉਣਾ ਕਰਨਾ ਇਹਦੀ ਮਰਜ਼ੀ ਹੈ ਪੜਦੇ।
ਦੱਸ ਤਾਂ। ਹਾਂ, ਅਗਲੇ ਦੀ ਮਰਜ਼ੀ ਆ, ਉਹ ਤਾਂ ਗੁੱਸਾ ਕਰਦਾ ਅਗਲਾ ਵੀ ਸਾਡੇ ਜਵਾਕ ਦੀਆਂ ਗੱਲਾਂ ਬਣਾਉਂਦੀਆਂ, ਤੇ ਐ ਨਹੀਂ ਪਤਾ ਵੀ ਇਹ ਤਾਂ ਜਮਾ ਪੱਟਿਆ ਗਿਆ ਤੇਰਾ ਜਵਾਕ ਤਾਂ।
ਹਾਂ, ਕਰਦਾ ਅਗਲਾ ਗੁੱਸਾ। ਹਾਂ, ਉਹੀ ਤਾਂ ਗੱਲ ਹੈ। ਜਾਂ ਬਸ ਆਈ ਸੀ ਵੀ ਚੱਲ ਕੱਲਾ ਜਵਾਕ ਆ ਆਪਦਾ, ਉਹੀ ਗੱਲ ਕੋਈ ਬਣ ਜੂਗਾ ਨਾ ਸੁੱਭ ਗੱਲ ਕਰ, ਕਾਹਨੂੰ ਕਰਦਾ ਜਵਾਕ।
ਹਾਂ, ਆਪਾਂ ਨੂੰ ਤਾਂ ਫੇਰ ਵੀ ਹਾਈ ਆਉਂਦੀ ਆ। ਹਾਂ, ਚਲ ਆ ਜਾ, ਆਪਣੀ ਕਲਪਨਾ ਕਰੇ ਤੋਂ ਕੀ ਬਣਦਾ।
ਚੱਲ ਠੀਕ ਆ।
ਹੈਲੋ।
ਕਿਵੇਂ ਆ ਚਾਚਾ?
ਠੀਕ ਆ, ਕਿਵੇਂ ਬਰੀ?
ਠੀਕ ਹੈ, ਕਿੱਥੇ ਐ?
ਇੱਥੇ ਘਰੇ ਸੀ।
ਅੱਛਾ, ਤੇ ਉਹ ਮੈਨੂੰ ਨਾ ਕਾਲੇ ਦਾ ਫੋਨ ਆਇਆ ਸੀਗਾ।
ਹਾਂ।
ਤੇ ਉਹਦੇ ਕੋਲ ਸਮਾਨ ਆਇਆ, ਤੇਰੇ ਕੋਲ ਹੈਗਾ ਕੋਈ ਪੈਸਾ ਟਕਾ? ਮੇਰੇ ਕੋਲ ਪੈਸਾ ਟਕਾ ਹੀ ਹੈ ਨਹੀਂ ਕੋਈ, ਮੈਂ ਲਿਆ ਆਉਂਦੇ, ਮੈਂ ਕਿਹਾ ਸਰੀਰ ਟੁੱਟੀ ਜਾਂਦਾ ਜੀ।
ਅੱਜ ਤਾਂ ਯਾਰ ਮੇਰੇ ਕੋਲ ਵੀ ਨਹੀਂ ਪੈਸਾ ਕੋਈ।
ਅੱਛਾ, ਕਿ
ਹੂੰ।
ਐਂ ਕਰ, ਚੱਲ ਤੂੰ ਫਿਰ ਬਾਹਰ ਆ, ਆਪਾਂ ਚੱਲ ਕੇ ਆਉਣੇ ਆ ਉਹਦੇ ਕੋਲ, ਕੋਈ ਨਾ ਕੋਈ ਕੋਈ ਹੱਲ ਤਾਂ ਕਰਾਂਗੇ ਫਿਰ।
ਕਾਲੇ ਕੋਲੇ?
ਹਾਂ, ਉਹਦੇ ਕੋਲ ਚੱਲ ਕੇ ਆਉਣੇ ਆ, ਆ ਜਾ ਤੂੰ।
ਹਾਂ, ਆ ਜਾ, ਮੈਂ ਫਿਰ ਚੱਲਿਆ ਮੈਂ ਆ।
ਆ ਜਾ ਆ ਜਾ, ਮੈਂ ਤਾਂ ਆਪ ਤੈਨੂੰ ਪਾਸੇ ਖੜ ਕੇ ਫੋਨ ਲਾਇਆ, ਬਾਥਰੂਮ ਚ ਵੜਿਆ ਬੈਠਾ ਮੈਂ ਤਾਂ। ਆ ਜਾ ਤੂੰ, ਆ ਜਾ ਆ ਜਾ।
ਆ ਆ ਗਿਆ, ਆ ਗਿਆ, ਦੋ ਮਿੰਟਾਂ ਚ।
ਹੋਰ ਬਾਈ ਕਰੀ ਐ?
ਆ ਜਾਓ, ਘਰੀ ਐ।
ਆ ਜਾ ਕਰੀਏ। ਕਿੱਧਰ ਗਿਆ ਸੀ ਇੰਨੇ ਦਿਨ ਹੋ ਗਏ ਬਾਈ?
ਉਹ ਯਾਰ ਮੈਂ ਚੰਡੀਗੜ੍ਹ ਗਿਆ ਸੀ, ਅੱਜ ਹੀ ਆਇਆ ਮੈਂ, ਹਜੇ ਜਾਣਾ ਹੈਗਾ, ਮੇਰਾ ਕੰਮ ਵਿਚਾਲੇ ਫਿਰਦਾ ਉਧਰ।
ਅੱਛਾ ਅੱਛਾ, ਹੋਰ
ਹਾਂ, ਕਿਸੇ ਦਾ ਕੰਮ ਜਿਹਾ ਸੀ ਉਹ ਕਰਾਉਂਦਾ ਫਿਰਦਾ।
ਤਾਂ ਉਦੋਂ ਤੇਰਾ ਫੋਨ ਜਾ ਆਇਆ, ਮੈਂ ਕਿਹਾ ਪਿੰਡ ਆਇਆ ਹੂੰ, ਮੈਂ ਤਾਂ ਅਸੀਂ ਤਾਂ ਹੀ ਆਏ ਸੀਗੇ।
ਫੋਨ ਮੈਂ ਤਾਂ ਹੀ ਕਰਿਆ ਸੀ, ਮੈਂ ਕਿਹਾ ਫਿਰ ਮੈਂ ਜਾਣਾ, ਮੁੜ ਕੇ ਆਖੋਗੇ ਯਾਰ ਦੱਸ ਕੇ ਨਹੀਂ ਗਿਆ, ਝਾਕੀ ਜਾਂਦੇ ਆ। ਹੂੰ।
ਅੱਛਾ, ਤੇ ਲਿਆਤਾ ਉਹ ਮੈਨੂੰ ਤੂੰ?
ਹੋਰ ਤੇਰੇ ਵਾਸਤੇ ਹੀ ਗਿਆ ਸੀ ਉਧਰ ਚੰਡੀਗੜ੍ਹ ਕੰਨੀ। ਆਹ ਸਮਾਨ ਰੱਖ ਲਾ ਤੂੰ। ਤੇ ਕੰਜਰ ਦੇ ਇੰਨਾ ਸਮਾਨ ਸੀ ਕਿ ਕੱਢ ਕੁੱਟਤਾ ਉਹ
ਉਹ ਆਏ ਨੇ ਪਤਾ ਨਹੀਂ ਕਿ ਇਹਦੇ ਚਾਚੇ ਨੇ ਲਾ ਲੂ ਲਿਆ ਸਾਰੇ,
ਸਮਾਨ ਵਾਹਵਾ ਸੀ ਉਹ।
ਇਹ ਲਾ ਗਿਆ ਸੀਗਾ
ਅੱਛਾ,
ਉਸ ਕੱਲ ਲਾ ਆਏ ਸੀ ਅਸੀਂ ਮੋਟਰ ਤੇ ਜਾ ਕੇ।
ਬਾਹਲਾ ਨਾ ਪੀਆ ਪੂਆ ਕਰੋ, ਹਿਸਾਬ ਨਾਲ ਚੱਲਿਆ ਕਰੋ।
ਉਹ ਆਏ ਕਿ ਕੋਈ ਨਾ ਕੋਈ ਨਾ।
ਹਾਂ, ਕਿਤੇ ਕੰਜਰ ਦਾ ਲਾ
ਤੇ ਇਹਦੇ ਸੱਚ ਮੈਂ ਤਾਂ ਪੈਸੇ ਹੀ ਲਿਆਇਆ ਅੱਜ।
ਪੈਸੇ ਤਾਂ ਮੈਨੂੰ ਲੋੜ ਸੀ, ਮੈਂ ਤਾਂ ਚੰਡੀਗੜ੍ਹ ਜਾਣਾ ਸੀ,
ਅੱਛਾ, ਕਿ ਹੁਣ ਦਿੰਦਾ ਨਹੀਂ ਆਏ ਤੂੰ?
ਪਰ ਯਾਰ ਆਧਾਰ ਤਾਂ ਮੈਨੂੰ ਵੀ ਨਹੀਂ ਆਉਂਦਾ, ਫਿਰ ਇਹ ਚੀਜ਼ਾਂ ਆਧਾਰ ਵਾਲੀਆਂ ਨਹੀਂ ਹੁੰਦੀਆਂ।
ਚੱਲ ਤੂੰ ਐਂ ਕਰ, ਮੇਰਾ ਫੋਨ ਰੱਖ ਲੈ, ਤੈਨੂੰ ਫੋਨ ਫੜਾ ਜਾਂਦਾ।
ਹੂੰ। ਵਾਹ ਹਾਂ, ਐਂ ਕਰ, ਤੇਰਾ ਫੋਨ ਮੈਂ ਬੰਦ ਕਰਕੇ ਰੱਖਦਾ ਨਾ, ਤੇ ਮੈਂ ਕੱਲ ਨੂੰ ਜਾਣਾ ਚੰਡੀਗੜ੍ਹ ਹੱਥ ਨੇ,
ਹਾਂ ਬਾ ਮੈਂ ਤੈਨੂੰ ਦੇ ਦੂੰ ਕੱਲ ਨੂੰ ਫਿਰ।
ਤੇ ਕੱਲ ਨੂੰ ਮੈਨੂੰ ਪੈਸੇ ਦੇ।
ਅੱਜ ਮੇਰੇ ਕੋਲ ਵੀ ਹੈ ਨਹੀਂ ਸੀ ਪੈਸੇ, ਮੈਨੂੰ ਵੀ ਪੁੱਛਿਆ ਸੀ ਉਹਨੇ।
ਇਹਦੇ ਕੋਲੇ ਵੀ ਹੈ ਨਹੀਂ ਸੀ ਤੇ ਅੱਜ ਮੈਂ ਇਹਨੂੰ ਪੁੱਛਿਆ ਸੀ, ਹੋਰ ਅੱਜ ਹੋਇਆ ਨਹੀਂ।
ਦੋਨਾਂ ਕੋਲ ਹੀ ਨਹੀਂ ਹੱਲ ਹੋਇਆ।
ਹੋਰ ਮੈਨੂੰ ਵੀ ਪੁੱਛਿਆ ਸੀ, ਮੇਰੇ ਕੋਲ ਵੀ ਹੈ ਨਹੀਂ ਸੀ।
ਚੱਲ ਆਹ ਫੋਨ ਰੱਖ ਜਾ ਉਹਨਾਂ ਚਿਰ, ਇੱਥੇ ਪਿਆ ਰਹੂ ਯਾਰ।
ਹਾਂ ਕਰ, ਠੀਕ ਆ, ਫੋਨ ਰੱਖ ਜਾਣਾ।
ਹਾਂ, ਆਹ ਲੈ ਲਾ, ਤਿੰਨ ਗ੍ਰਾਮ ਵਾਲਾ ਹੈ।
ਚੱਲ ਮੈਂ ਕੋਈ ਤਾਂ ਮੇਰਾ ਫੋਨ ਸਾਂਭ ਕੇ ਰੱਖੀ, ਉਹ ਚ ਮੇਰੇ ਸਾਰਾ ਕੁਝ ਹੀ ਹੈਗਾ।
ਨਾ ਨਾ, ਬੰਦ ਕਰਕੇ ਰੱਖੂ ਮੈਂ, ਤੇਰੇ ਫੋਨ ਤੋਂ ਕੁਝ ਨਹੀਂ ਕਰਨਾ ਮੈਂ, ਮੇਰੇ ਕੋਲ ਤਾਂ ਆਪਦਾ ਹੈਗਾ।
ਬਸ ਠੀਕ ਠੀਕ ਹੈ।
ਲਿਆ ਫੋਨ ਦੇਖਾਂ,
ਮੇਰਾ ਫੋਨ ਯਾਰ ਇੱਕ ਮਿੰਟ ਮੈਂ ਚੱਕ ਕੇ ਲਿਆਉਣਾ, ਉੱਥੇ ਹੀ ਪਿਆ ਗਾ। ਆ ਗਿਆ।
ਲਿਆ, ਆ ਗਿਆ।
ਹਾਂ, ਆ ਲੈ ਫੋਨ, ਇਹਦੇ ਵਿੱਚ ਬਾਈ ਬਣ ਕੇ ਮੇਰਾ ਸਾਰਾ ਕੁਝ ਹੀ ਹੈ। ਚੰਗਾ, ਡਿਲੀਟ ਲੂਟ ਨਾ ਹੋ
ਆ ਤੇਰਾ ਲੌਕ ਲੱਗਿਆ, ਬਸ ਮੈਂ ਤਾਂ ਬੰਦ ਕਰ ਦੇਣਾ, ਜਦੋਂ ਮਰਜ਼ੀ ਲੈ ਜੀ।
ਮੈਂ ਬੰਦ ਕਰ ਦੇ।
ਮੈਂ ਆਥਣ ਤੱਕ ਕੱਲ ਨੂੰ ਘਰੇ ਹੀ ਐ, ਕੱਲ ਘਰ ਲੈ ਜੀ ਆਥਣ ਤੱਕ, ਫਿਰ ਮੈਂ ਜਾਣਾ।
ਕੋਈ ਨਾ, ਠੀਕ ਹੈ, ਕੋਈ ਨਾ, ਲੈ ਜੂ ਲੈ।
ਆ ਤਿੰਨ ਗ੍ਰਾਮ ਵਾਲਾ ਚੰਗਾ, ਜੋਖਿਆ ਹੋਇਆ ਮੇਰਾ।
ਠੀਕ ਹੈ ਠੀਕ ਹੈ, ਓਕੇ।
ਹਾਂ ਹਾਂ, ਜਾਓ ਬਸ, ਆ ਤੇਰਾ ਫੋਨ ਇੱਥੇ ਪਿਆ ਸਾਹਮਣੇ ਨਾ, ਜਮਾ ਤੂੰ ਬੇਫਿਕਰੀ ਹੋ ਜਾ ਯਾਰ।
ਹੁਣ ਜਾਈਏ ਅਸੀਂ ਬਾਈ ਬਣ ਕੇ ਇਹਦੇ ਚ ਮੇਰਾ ਸਾਰਾ ਕੁਝ, ਚੋਰੀ ਲੂਟ ਨਾ ਕਰ ਦੇ, ਅੱਗੇ ਅੱਗੇ ਨਾ ਦੇ ਦੀ ਕਿਸੇ ਨੂੰ।
ਨਾ ਵੀਹ ਬੰਦੇ ਧਰ ਜਾਂਦੇ ਇੱਥੇ, ਆਪਾਂ ਕਿੱਥੇ ਦੇਣਾ।
ਮੈਂ ਤੈਨੂੰ ਕੱਲ ਨੂੰ ਦੇ ਦੂੰ ਪੈਸੇ ਫਿਰ।
ਹਾਂ, ਕੱਲ ਨੂੰ ਦੇ ਜੀ ਪੈਸੇ।
ਆ ਜਾ ਚਾਚਾ, ਚੱਲ ਗਏ। ਚੰਗਾ ਬਾਈ।
ਠੀਕ ਹੈ। ਲੱਗੇ ਨਾ ਸਾਲੇ ਚੀਜ਼ਾਂ ਵੇਚਣਾ, ਧਰ ਗਿਆ ਮੋਬਾਈਲ ਗਹਿਣੇ। ਅੱਗੇ ਤਾਂ ਕੋਈ ਇੰਨੇ ਧਰ ਕੇ ਗਏ ਆ, ਛੁਡਾ ਕੇ ਨਹੀਂ ਲੈ ਕੇ ਗਿਆ। ਦੇਖੂੰਗਾ ਤੂੰ ਲੈ ਕੇ ਜਾਏਂਗਾ ਕਿ ਨਾ। ਇਹੀ ਕੰਮ ਤਾਂ ਮੈਂ ਭਾਲਦਾ ਸੀ। ਅੱਜ ਮੋਬਾਈਲ ਧਰ ਕੇ ਗਿਆ, ਕੱਲ ਨੂੰ ਕੋਈ ਛਾਂਪ ਚੱਕ ਲਿਆਈ, ਆਈਂ ਲੋਟ ਆਊ ਬਸ਼ੇਰਾ। ਚਿੱਟਾ ਪੀਣਾ ਕਿਹੜਾ ਸੌਖਾ ਹੈ, ਚਿੱਟੇ ਨੇ ਤਾਂ ਵੱਡਿਆਂ ਵੱਡਿਆਂ ਦੇ ਪੱਟ ਤੇ। ਤੁਸੀਂ ਕਾਹਦੇ ਵਿਚਾਰੇ ਹੋ?
ਤਕੜੀ ਆ ਚਾਚੀ?
ਹਾਂ, ਤਕੜੀ ਆ ਭਾਈ।
ਆ ਚਾਚਾ ਇੱਥੇ ਬਹਿਨੇ ਆ। ਇੱਥੇ ਬਹਿ ਜਾ। ਆ ਕੁੰਡੀ ਲਾਉਣੀ ਸੀ ਬਾਹਰ ਦੀ, ਖੜ ਜਾ। ਲੈ ਚਾਚਾ, ਤੂੰ ਬਹਿ ਜਾ ਇੱਥੇ ਚੰਗਾ, ਤੇ ਮੈਂ ਅੰਦਰੋਂ ਤਿਆਰ ਕਰਕੇ ਲਿਆਉਣਾ, ਇੱਥੇ ਕੋਈ ਆ ਨਾ ਜਾਵੇ, ਫੇਰ ਵੀ ਆਖਣਗੇ ਕੀ ਕਰਦੇ ਅੰਦਰ ਵੜ ਕੇ।
ਹੂੰ।
ਤੂੰ ਇੱਥੇ ਬਹਿ ਜਾ।
ਚੰਗਾ, ਛੇਤੀ ਆ ਜੀ।
ਆ ਜਾਊ ਹੁਣ, ਆ ਜਾਊ।
ਬੜਾ ਇਹ ਕੰਜਰਾ ਪਤਾ ਨਹੀਂ ਕਿੱਥੋਂ ਸਿੱਖਿਆ ਇਹ ਕੰਮ, ਮੈਨੂੰ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ, ਇਹਨੂੰ ਸਾਰਾ ਪ੍ਰਬੰਧ ਭੇਤ ਹੈਗਾ। ਇਹ ਬਾਹਲੇ ਢੰਗ ਜਾਣਦਾ ਚਿੱਟੇ ਚੁੱਟੇ ਦੇ।
ਲੈ ਚਾਚਾ ਓਏ, ਆਹ ਕਰ ਲਿਆਂਦਾ ਤਿਆਰ।
ਕਰ ਲਿਆ?
ਇਹ ਦੂਜਾ ਹੈ, ਇਹ ਦੂਜੂ ਲੱਗੂਗਾ ਤੇ ਇਹਦੇ ਉਹਦੇ ਨਾਲ ਫਿਰ ਆਪਣਾ ਖਰਚਾ ਬਾਹਲਾ ਹੁੰਦਾ, ਡੋਲਦਾ ਡਲਦਾ।
ਹੂੰ। ਇਹ ਕਿਤੇ ਗਲਤ ਨਾ ਕਰਦੇ।
ਉਹ ਨਹੀਂ, ਕੁਛ ਨਹੀਂ ਕਰਦਾ, ਤੂੰ ਮੈਨੂੰ ਬਾਂਹ ਫੜਾ, ਥੋੜਾ ਲਾ ਦੂੰ ਤੇਰੇ ਕੋਈ ਨਾ, ਮੈਂ ਤੂੰ ਮੈਨੂੰ ਬਾਂਹ ਫੜਾ, ਮੈਂ ਆਪਦੇ ਵੱਧ ਲਾ ਲੂੰ।
ਬਾਂਹ ਦਾ ਲੈ। ਓਹੋ, ਬੜਾ ਦੁੱਖ ਲੱਗਦਾ ਯਾਰ। ਭਾਇਆ ਕੀੜ ਗਈਆਂ ਨੇ ਘਰ ਲਾ ਦੇਣਾ ਯਾਰ।
ਪਾਈ ਜਾ ਦੋ ਮਿੰਟ, ਪਾਈ ਜਾ ਤੂੰ, ਮੈਂ ਲਾ ਲਾ ਹੁਣ।
ਵਾਹ ਵਾਹ, ਇਹ ਤਾਂ ਕੰਜਰ ਗਲਤ ਹੋ ਗਿਆ, ਆਪਾਂ ਚੱਲੀਏ।
ਮੈਂ ਤਾਂ ਆਇਆ ਪੈਰ ਵੀ ਨਹੀਂ ਲੱਗਦਾ ਤਾਂ ਮੈਂ ਠੀਕ ਰਹਿ ਜਾਂਦਾ ਹੈ। ਮੈਂ ਅੰਦਰ ਵੜ ਗਿਆ।
ਦੇਖਾ ਤਾਂ ਸੀ ਉਹ ਆ ਪਹਿਲਾਂ ਟੇਢਾ ਹੋਇਆ ਲਾ ਦੱਸ ਹੈਂ। ਵੇ ਗੁਰੀ ਤਾਂ ਜਮੀ ਨਹੀਂ ਹਿਲਦਾ ਗਾ। ਨਹੀਂ ਸੀ ਪਾਓ, ਨਹੀਂ ਸੀ ਪਾਉਣੀ, ਮੁੰਡੇ ਨੂੰ ਦੇਖ ਲੈ, ਨੀ ਪਤਾ ਨਹੀਂ ਕੀ ਹੋ ਗਿਆ।
ਹੋ ਕੀ ਹੋ ਗਿਆ?
ਨਹੀਂ ਇਹ ਤੇ ਜਮੀ ਨਹੀਂ ਹਿਲਦਾ।
ਵੇ ਗੁਰੀ, ਵੇ ਗੁਰੀ, ਉਹ ਮੈਂ ਮਰ ਜਾ।
ਲੈ।
ਉਹ ਆਇਆ ਆ ਕੀ ਪਿਆ ਨੀ ਮਾਂ, ਨੀ ਮਾਂ ਸਰੰਜ।
ਹਾਂ, ਉਹ ਤਾਂ ਟੁੰਨ ਹੋਇਆ ਜਾਂਦਾ, ਕੰਧਾਂ ਨੂੰ ਹੱਥ ਲਾਉਂਦਾ।
ਹਾਏ ਕੀ ਹੋ ਗਿਆ ਮੁੰਡੇ ਨੂੰ? ਤਾਂ ਜਮੀ ਨਹੀਂ ਬੋਲਦਾ।
ਦੱਸ ਨਹੀਂ ਡਾਕਟਰ ਮੈਨੂੰ ਭੱਜ ਲੈ, ਬਾਈਕ ਲੈ ਨਹੀਂ, ਬਾਈਕ ਲੈ, ਭੱਜ ਲੈ ਨਹੀਂ।
ਬੋਲ ਪਾ। ਵੇ ਗੁਰੀ, ਵੇ ਗੁਰੀ, ਹਾਏ ਬੂ ਮੈਨੂੰ ਤਾਂ ਲੱਗਦਾ ਪੱਟ ਤੇ ਆ ਆ ਪਈ ਐ।
ਹਾਏ ਬੂ ਨੀ ਭੱਜ ਲੈ, ਬਾਈਕ ਲੈ ਨਹੀਂ, ਭੱਜ ਲੈ ਤੂੰ ਉਹਦੇ ਡਾਕਟਰ ਨਹੀਂ, ਭੱਜ ਲੈ, ਭੱਜ ਲੈ, ਭੱਜ ਲੈ, ਪਤਾ ਪੱਟਿਆ ਗਿਆ ਜਮਾ।
ਮੈਂ ਵਾ ਡਾਕਟਰ ਲਿਆ, ਤੂੰ ਵੀ ਨਹੀਂ ਹਟੀ ਹੋਵੇ ਤਾਂ ਹਾਏ ਇਹ ਤੋੜ ਦਿੰਦੀ ਸੀ ਤੇਜੇ ਨਾਲ। ਹਾਂ ਕਿੱਥੋਂ ਸਿਆਪਾ ਕਰਿਆ ਹੈ?
ਹਾਏ ਬੂਆ ਮਰ ਜਾ ਵੇ, ਵੇ ਤੂੰ ਆ ਕੀ ਕਰ ਲਿਆ ਵੇ, ਵੇ ਮੁੰਡਿਆ। ਹਾਏ ਨੀ ਇਹਨੇ ਤਾਂ ਜਿਹੜਾ ਕੰਮ ਨਹੀਂ ਕਰਨਾ ਸੀ ਉਹੀ ਕਰ ਲਿਆ ਨੀ। ਹਾਏ ਮੈਂ ਮਰ ਜਾ, ਬੂ ਕੀ ਬਣੂਗਾ ਹੁਣ। ਹਾਏ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਿਵੇਂ ਲੱਗੀ ਜੀ ਆਪਣੀ ਨਵੀਂ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਐਸੇ ਤਰ੍ਹਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਇਹ ਵੀਡੀਓ 'ਚ ਸਾਡਾ ਕੋਈ ਮੈਂਬਰ ਨਸ਼ਾ ਨਹੀਂ ਕਰਦਾ। ਇਹ ਵੀਡੀਓ ਅਸੀਂ ਇੱਕ ਸਿਰਫ ਸਿੱਖਿਆ ਵਾਸਤੇ ਬਣਾਈ ਸੀ। ਇਸੇ ਤਰ੍ਹਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।